ਖਬਰ ਸ਼੍ਰੀ ਬਾਬਾ ਬਕਾਲਾ ਸਾਹਿਬ ਤੋਂ ਆ, ਦਰਸ਼ਨ ਕੌਰ ਬਦਾਦਪੁਰ ਦੀ ਰਿਪੋਰਟ ਹੈ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ੋਨ ਬਾਬਾ ਬਕਾਲਾ ਸਾਹਿਬ ਦੇ ਪਿੰਡ ਠੱਠੀਆਂ ਵਿੱਚ NHIA ਅਤੇ SAM ਬਾਬਾ ਬਕਾਲਾ ਸਾਹਿਬ ਭਾਰੀ ਪੁਲਿਸ ਫੋਰਸ ਨਾਲ ਕਿਸਾਨਾਂ ਦੀਆਂ ਜ਼ਮੀਨਾਂ ਤੇ ਖੜ੍ਹੀਆਂ ਫਸਲਾਂ ਨੂੰ ਤਬਾਹ ਕਰਨ ਦੀ ਕੀਤੀ ਕੋਸ਼ਿਸ਼, ਪਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਡਟ ਕੇ ਕੀਤਾ ਗਿਆ ਵਿਰੋਧ। ਕਾਫੀ ਸਮਾਂ ਗੱਲਬਾਤ ਕਰਨ ਤੋਂ ਬਾਅਦ ਜਿਨ੍ਹਾਂ ਕਿਸਾਨਾਂ ਦੇ ਖਾਤਿਆਂ ਵਿੱਚ ਪੈਸੇ ਆਏ ਸੀ, ਉਹਨਾਂ ਦੀ ਜ਼ਮੀਨ NHIA ਨੇ ਕੰਮ ਚਾਲੂ ਕੀਤਾ। ਜਿਨ੍ਹਾਂ ਕਿਸਾਨਾਂ ਦੇ ਖਾਤੇ ਵਿੱਚ ਪੈਸੇ ਨਹੀਂ ਆਏ, ਉਹਨਾਂ ਕਿਸਾਨਾਂ ਦੇ ਪੈਸੇ ਮਿਲਣ ਤੇ ਹੀ ਕਬਜ਼ਾ ਦਿੱਤਾ ਜਾਵੇਗਾ, ਜਿਸ ਵਿੱਚ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਕਲੇਰ ਬਾਬਾ, ਜ਼ੋਨ ਪ੍ਰਧਾਨ ਚਰਨ ਸਿੰਘ ਕਲੇਰ ਘੁਮਾਣ, ਅਮਰੀਕ ਸਿੰਘ ਜਲਾਲਪੁਰ, ਅਜੀਤ ਸਿੰਘ ਠੱਠੀਆਂ ਤੇ ਜ਼ੋਨ ਦੀ ਸਾਰੀ ਟੀਮ ਹਾਜ਼ਰ ਰਹੀ ਅਤੇ ਸਾਰੇ ਪਿੰਡ ਵਾਸੀ ਹਾਜ਼ਰ ਸਨ। ਆਓ ਦੇਖਦੇ ਹਾਂ ਦਰਸ਼ਨ ਕੌਰ ਬਦਾਦਪੁਰ ਦੀ ਪੂਰੀ ਰਿਪੋਰਟ।
ਅੱਜ ਅਸੀਂ ਪਹੁੰਚੇ ਹਾਂ ਪਿੰਡ ਠੱਠੀਆਂ ਵਿਖੇ, ਜਿੱਥੇ ਕਿ ਪ੍ਰਸ਼ਾਸਨ ਵੱਲੋਂ ਕੀਤੀ ਗਈ ਧੱਕੇਸ਼ਾਹੀ ਤੇ ਮੌਕੇ ਤੇ ਕਿਸਾਨ ਸੰਘਰਸ਼ ਕਮੇਟੀ ਨੇ ਆਣ ਕੇ ਬਹੁਤ ਹੀ ਆਪਣਾ ਮੌਕਾ ਸੰਭਾਲ ਲਿਆ, ਜੋ ਕਿ ਜਿਹੜੀ ਇਹ ਜ਼ਮੀਨ ਆ, ਇਹ ਝੋਨੇ ਲੱਗੇ ਤੋਂ ਇਹ ਜਿਹੜੀ ਵਾਹੀ ਜਾ ਰਹੀ ਸੀ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਇੱਥੇ ਆਣ ਕੇ ਮੌਕਾ ਬਹੁਤ ਤਰੀਕੇ ਵਧੀਆ ਨਾਲ ਹੈਂਡਲ ਕਰ ਲਿਆ। ਤੇ ਆਪਾਂ ਪ੍ਰਧਾਨ ਆਗੂਆਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਂ ਪ੍ਰਧਾਨ ਸਾਹਿਬ ਜੀ ਆਪਣਾ?
ਮੈਂ ਜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਕਲੇਰ ਬੱਲਾ।
ਤੇ ਜੋ ਅੱਜ ਇੱਥੇ ਆਪਣਾ ਪ੍ਰਸ਼ਾਸਨ ਦੇ ਨਾਲ ਤੁਹਾਡੀ ਕੋਈ ਝੜਪ ਵੀ ਹੋਈ ਆ ਕਿ ਸ਼ਾਂਤਮਈ ਹੈ ਜਿਹੜਾ ਸੋਲਵ ਹੋ ਗਿਆ?
ਹਾਂ, ਆਪਣੇ ਅੱਜ ਜੀ ਠੱਠੀਆਂ ਪਿੰਡ ਬਾਬਾ ਬਕਾਲਾ ਸਾਹਿਬ ਦੇ ਨਜ਼ਦੀਕ ਆ।
ਹਾਂਜੀ।
ਤੇ ਜਿੱਥੇ ਨੈਸ਼ਨਲ ਹਾਈਵੇ ਵਾਲੇ ਅੱਜ ਜ਼ਮੀਨ ਐਕਵਾਇਰ ਕਰਨ ਵਾਸਤੇ ਆਏ ਸੀਗੇ।
ਜੀ।
ਤੇ ਕੁਝ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਜਿਹੜੇ ਉਹਨਾਂ ਨੇ ਪੈਸੇ ਪਾਏ ਸੀਗੇ ਉਹ ਕਿਸਾਨਾਂ ਨੇ ਸਹਿਮਤੀ ਦਿੱਤੀ ਸੀਗੀ ਮਤਲਬ ਕਿ ਕਬਜ਼ਾ ਦੇਣ ਦੀ।
ਜੀ। ਜੀ।
ਉਹਨਾਂ ਦੀਆਂ ਜ਼ਮੀਨਾਂ ਦੇ ਉੱਤੇ ਪ੍ਰਸ਼ਾਸਨ ਨੇ ਕਬਜ਼ਾ ਲਿਆ ਵਾ।
ਜੀ।
ਪਰ ਜੋ ਅਸੀਂ ਵੇਖ ਰਹੇ ਹਾਂ, ਜੋ ਵਾੜਬੰਦੀ ਹੋ ਰਹੀ ਆ, ਉਹ ਵਾੜਬੰਦੀ ਸਹੀ ਤਰੀਕੇ ਨਾਲ ਨਹੀਂ ਹੋ ਰਹੀ, ਕਿਉਂਕਿ ਇੱਥੇ ਜੇ ਜ਼ਮੀਨ ਮਾਰਕੀਟ ਰੇਟ ਵੇਖੀਏ ਤੇ 2 ਕਰੋੜ ਰੁਪਏ ਨੂੰ ਵੀ ਕਿੱਲਾ ਜਿਹੜਾ ਜ਼ਮੀਨ ਦਾ ਰੇਟ ਆ, ਪ੍ਰਤੀ ਏਕੜ 2 ਕਰੋੜ ਰੁਪਈਆ।
ਜੀ। ਜੀ।
ਇੱਥੇ ਜਿਹੜਾ ਸਰਕਾਰ ਵੱਲੋਂ ਅਵਾਰਡ ਕੀਤਾ ਜਾ ਰਿਹਾ, ਉਹ 68 ਲੱਖ ਰੁਪਈਏ ਨੂੰ ਅਵਾਰਡ ਕੀਤਾ ਜਾ ਰਿਹਾ।
ਜੀ।
ਇਹ ਸਰਾਸਰ ਲੋਕਾਂ ਨਾਲ ਧੱਕੇਸ਼ਾਹੀ ਆ।
ਜੀ।
ਤੇ ਇਹ ਅਸੀਂ ਮੰਗ ਕਰਦੇ ਆ ਜੋ ਮਾਰਕੀਟ ਰੇਟ ਆ, ਉਹਦਾ ਚਾਰ ਗੁਣਾ ਜਿਹੜਾ ਵਧਾ ਕੇ ਤੇ ਕਿਸਾਨ ਨੂੰ ਨਾਲ ਜਿਹੜਾ ਉਜਾੜਾ ਭੱਤਾ ਦਿੱਤਾ ਜਾਵੇ।
ਜੀ। ਜੀ।
ਤੇ ਅੱਜ ਜਿਹੜੇ ਕਿਸਾਨ ਨਹੀਂ ਸੀ ਸਹਿਮਤ, ਜਿਨ੍ਹਾਂ ਦੇ ਖਾਤਿਆਂ ਦੇ ਵਿੱਚ ਪੈਸੇ ਨਹੀਂ ਸੀ ਪਏ, ਉਹਨਾਂ ਦੀਆਂ ਜ਼ਮੀਨਾਂ ਦੇ ਉੱਤੇ ਕਬਜ਼ਾ ਜਿਹੜਾ ਸਰਕਾਰ ਨੂੰ ਨਹੀਂ ਕਰਨ ਦਿੱਤਾ ਤੇ ਵਾਪਸ ਮੋੜਿਆ ਵਾ।
ਜੀ। ਜੀ।
ਤੇ ਜਿਨ੍ਹਾਂ ਕਿਸਾਨਾਂ ਨੇ ਸਹਿਮਤੀ ਦਿੱਤੀ ਸੀ, ਉਹਨਾਂ ਦੀਆਂ ਜ਼ਮੀਨਾਂ ਦੇ ਉੱਤੇ ਕਬਜ਼ੇ ਜਿਹੜੇ ਆ ਸਰਕਾਰ ਨੇ ਕੀਤੇ ਆ।
ਜੀ।
ਅਸੀਂ ਸਰਕਾਰ ਨੂੰ ਧੱਕੇ ਨਾਲ ਕਬਜ਼ਾ ਜਿਹੜਾ ਵਾ ਕਿਸਾਨਾਂ ਦੀਆਂ ਜ਼ਮੀਨਾਂ ਦੇ ਉੱਤੇ ਨਹੀਂ ਕਰਨ ਦਿਆਂਗੇ।
ਜੀ।
ਜੇ ਪ੍ਰਸ਼ਾਸਨ ਲੈ ਕੇ ਸਰਕਾਰ ਆਉਂਦਾ ਤੇ ਆਪਣੇ ਸਰਕਾਰ ਭੇਜਦੀ ਆ ਪ੍ਰਸ਼ਾਸਨ ਨੂੰ, ਤੇ ਬਿਲਕੁਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿਹੜੀ ਆ ਉਹਦਾ
ਜੀ। ਤੁਸੀਂ ਦੋਸ਼ੀ ਕਿਹਨੂੰ ਸਮਝਦੇ ਆ, ਸੈਂਟਰ ਸਰਕਾਰ ਨੂੰ ਕਿ ਪੰਜਾਬ ਸਰਕਾਰ ਨੂੰ?
ਦੇਖੋ ਜੀ, ਸਭ ਤੋਂ ਵੱਡੀ ਦੋਸ਼ੀ ਆ ਕੇਂਦਰ ਸਰਕਾਰ ਜਿਹੜੀ ਮਤਲਬ ਕਿ ਆਪਣੀਆਂ ਮਤਲਬ ਕਿ ਲੋਕਾਂ ਦੇ ਉੱਤੇ ਧੱਕਾ ਕਰਾ ਰਹੀ ਆ ਕਿਸਾਨਾਂ ਦੇ ਉੱਤੇ, ਪੰਜਾਬ ਸਰਕਾਰ ਵੀ ਬਰਾਬਰ ਦੀ ਦੋਸ਼ੀ ਆ ਕਿ ਜਦੋਂ ਸਰਕਾਰ ਨੂੰ ਪਤਾ ਸੀਗਾ ਕਿ ਜ਼ਮੀਨਾਂ ਅਕਵਾਇਰ ਕਰਨੀਆਂ ਨੈਸ਼ਨਲ ਹਾਈਵੇ ਵਾਸਤੇ, ਤੇ ਉਹਦਾ ਪ੍ਰੋਪਰ ਜਿਹੜਾ ਜੋ ਜ਼ਮੀਨ ਦਾ ਹੈਗਾ ਆ ਉਹਦੀ ਵੰਡ ਸੀਗੀ ਤਕਸੀਮ ਦੀ, ਤਕਸੀਮ ਕਰਕੇ ਲੋਕਾਂ ਦੀ ਜਿਹੜੀ ਆਪਸੀ ਪਰਿਵਾਰਾਂ ਦੇ ਵਿੱਚ ਜਿਹੜੀ ਫੁੱਟ ਪਈ ਆ ਉਹਨੂੰ ਖਤਮ ਕਰਨਾ ਚਾਹੀਦਾ ਸੀ। ਅਸਲ ਦੇ ਵਿੱਚ ਉਹ ਫੁੱਟ ਨੂੰ ਖਤਮ ਨਹੀਂ ਕੀਤਾ ਗਿਆ। ਇਸ ਵੇਲੇ ਲੋਕਾਂ ਦੇ ਪਰਿਵਾਰਕ ਇਸ਼ੂ ਵੀ ਬਣ ਗਏ ਤੇ ਉਸ ਚੀਜ਼ ਦਾ ਜਿਹੜਾ ਨਜਾਇਜ਼ ਫਾਇਦਾ ਲੈ ਕੇ ਲੋਕਾਂ ਨੂੰ ਆਪਸ ਵਿੱਚ ਲੜਾ ਕੇ ਤੇ ਲੋਕਾਂ ਦੀਆਂ ਜ਼ਮੀਨਾਂ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੀ ਆ ਸਰਕਾਰ। ਅਸੀਂ ਇਹ ਕਬਜ਼ਾ ਨਹੀਂ ਹੋਣ ਦਿਆਂਗੇ। ਬਾਕੀ ਪੰਜਾਬ ਦੀ ਜ਼ਮੀਨ ਜਿਹੜੀ ਆ ਬਹੁ ਫਸਲੀ ਜ਼ਮੀਨ ਆ। 2013 ਐਕਟ ਜਿਹੜਾ ਲੈਂਡ ਐਕੁਜੀਸ਼ਨ ਐਕਟ ਆ, ਉਹ ਕਿਸਾਨਾਂ ਦੀ ਸਹਿਮਤੀ ਤੋਂ ਬਿਨਾਂ ਜ਼ਮੀਨ ਐਕਵਾਇਰ ਕਰਨ ਦੀ ਮਨਜ਼ੂਰੀ ਨਹੀਂ ਦਿੰਦਾ। ਇੱਥੇ ਪੰਜਾਬ ਸਰਕਾਰ ਨੇ ਲੋਕਾਂ ਦੀ ਜਿਹੜੀ ਆ ਮਨਜ਼ੂਰੀ ਨਹੀਂ ਲਈ, ਧੱਕੇ ਨਾਲ ਜ਼ਮੀਨਾਂ ਜਿਹੜੀਆਂ ਐਕਵਾਇਰ ਕੀਤੀਆਂ ਜਾ ਰਹੀਆਂ, ਉਹਦੇ ਤੇ ਸਾਡਾ ਸਖਤ ਵਿਰੋਧ ਰਹੂਗਾ।
ਅੱਜ ਸ਼ਾਂਤਮਈ ਇੱਥੇ ਜਿਹੜਾ ਵਾ ਇਹ ਸੋਲਵ ਹੋ ਗਿਆ ਕਿ ਜਾਂ ਥੋੜਾ ਜਿਹਾ ਤੂੰ ਤੂੰ ਮੈਂ ਮੈਂ ਹੋਈ ਜਾਂ ਕੋਈ?
ਬਿਲਕੁਲ, ਜਿਹੜੇ ਕਿਸਾਨ ਦੀ ਜ਼ਮੀਨ ਦੇ ਪੈਸੇ ਨਹੀਂ ਸੀ ਪਾਏ, ਅਸੀਂ ਉਹਦੇ ਵਿੱਚ ਉਹਨਾਂ ਦੀ ਜਿਹੜੀ ਆ ਆਪਣੇ ਐਕਸਾਵੇਟਰ ਮਸ਼ੀਨ ਜਿਹੜੀ ਆ ਉਹ ਕਬਜ਼ਾ ਲੈਣ ਵਾਸਤੇ ਆਈ ਸੀ, ਅਸੀਂ ਨਹੀਂ ਵੜਨ ਦਿੱਤੀ। ਹਾਂ ਠੀਕ ਆ, ਉਹ ਆਪਣੇ ਰਸਤੇ ਦੇ ਜ਼ਰੀਏ ਜਿੱਥੋਂ ਉਹਨਾਂ ਨੇ ਪੈਸੇ ਪਾਏ ਸੀ ਉੱਥੋਂ ਜਾ ਕੇ ਤੇ ਉਹਨਾਂ ਨੇ ਕਬਜ਼ਾ ਕੀਤਾ।
ਜੀ, ਓਕੇ, ਧੰਨਵਾਦ।